ਫਿਲੌਰ ਦੇ ਨਜ਼ਦੀਕ ਪਿੰਡ ਨੰਗਲ ਦੀ ਇੰਦਰਾ ਕਲੋਨੀ ਵਿਖੇ ਸਰੀਏ ਅਤੇ ਗਾਡਰਾਂ ਨਾਲ ਭਰਿਆ ਟਰੱਕ ਪਲਟ ਗਿਆ। ਟਰੱਕ ਮਾਲਕਾਂ ਨੇ ਦੱਸਿਆ ਕਿ ਉਹ ਗੋਬਿੰਦਗੜ੍ਹ ਤੋਂ ਤਲਵਣ ਵੱਲ ਸਮਾਨ ਲੈ ਕੇ ਜਾ ਰਹੇ ਸਨ ਕਿ ਸੜਕ ਦੀ ਖਸਤਾ ਹਾਲਤ ਹੋਣ ਕਰਕੇ ਟ- ਟਰੱਕ ਬੇਕਾਬੂ ਹੋ ਕੇ ਪਲਟ ਗਿਆ। ਹਾਦਸੇ ਵਿੱਚ ਕਿਸੇ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ, ਪਰ ਟਰੱਕ ਅਤੇ ਸਮਾਨ ਨੂੰ ਭਾਰੀ ਨੁਕਸਾਨ ਪਹੁੰਚਿਆ।
ਭਾਜੀ, ਕੀ ਨਾਮ ਹੈ ਆਪਣਾ?
ਮਨਜੀਤ ਸਿੰਘ।
ਭਾਜੀ, ਆ ਗੱਡੀ ਤੁਹਾਡੀ ਆ?
ਹਾਂਜੀ।
ਭਾਜੀ, ਇਹ ਪਤਾ ਲੱਗਾ ਵੀ ਆ ਸੜਕ ਬਿਠੀ ਹੋਈ ਆ, ਟਰੱਕ ਤੁਹਾਡਾ ਇਹ ਪਲਟ ਗਿਆ, ਕੀ ਸਾਰਾ ਮਾਮਲਾ?
ਹਾਂਜੀ। ਪਲਟ ਗਿਆ। ਮਾਮਲਾ ਹੀ ਜਾਂਦੀ ਜਾਂਦੀ ਗੱਡੀ ਜੀ ਇਹ ਸੜਕ ਬਹਿ ਗਈ ਥੱਲੇ, ਹੈ ਨਹੀਂ ਹੋਈ, ਉਹਦੇ ਕਰਕੇ ਪਲਟ ਗਈ ਇੱਕ ਪਾਸੇ ਨੂੰ।
ਅੱਛਾ ਜੀ।
ਇਹਨਾਂ ਨੂੰ ਇਹ ਆ ਵੀ ਕੋਈ ਨੁਕਸਾਨ ਨਹੀਂ ਹੋਇਆ ਜ਼ਿਆਦਾ, ਕਿਸੇ ਸੱਟ ਪੇਟ ਨਹੀਂ ਲੱਗੀ ਹੋਇਆ, ਗੱਡੀ ਦਾ ਨੁਕਸਾਨ ਹੋਇਆ।
ਇਹ ਜਿਹੜਾ ਸਰੀਆ ਲੋਡ ਕੀਤਾ ਭਾਜੀ ਇਹ?
ਇਹ ਤਲਵਣ ਤਲਵਣ ਜਾਣਾ, ਗੋਬਿੰਦਗੜ੍ਹ ਤੋਂ ਹੈ।
ਗੋਬਿੰਦਗੜ੍ਹ ਤੋਂ ਆਇਆ, ਤਲਵਣ ਜਾਣਾ। ਤੇ ਪੁਲਿਸ ਵਗੈਰਾ ਕੋਈ ਆਈ ਮੌਕੇ ਤੇ?
ਨਾ, ਕਿਸੇ ਨੂੰ ਤਾਂ ਉਹ ਨਹੀਂ ਕਰੇ ਜੇ ਕੋਈ ਨੁਕਸਾਨ ਹੁੰਦਾ ਤਾਂ ਇਹ ਕਿਸੇ ਦਾ ਵਿੱਚ ਲੱਗਦੀ ਆ।
ਠੀਕ ਹੈ ਜੀ, ਗੱਡੀ ਦਾ ਨੁਕਸਾਨ ਹੋਇਆ ਨਾ।
ਹਾਂਜੀ।
ਪਈਆਂ ਦੀਆਂ ਇਹਨਾਂ 'ਚੋਂ ਪਾਣੀ ਆਉਂਦਾ, ਕਿਉਂ ਪਾਣੀ ਦਾ ਨਿਕਾਸ ਨਹੀਂ ਹੁੰਦਾ। ਇਹ ਪਾਣੀ ਉੱਥੋਂ ਆਉਣ ਕਰਕੇ ਸਾਰਾ ਪਾਣੀ ਇੱਥੋਂ ਜਾਂਦਾ ਸੜਕ ਦੇ ਥੱਲੇ ਜੀ। ਸਾਰੀ ਸੜਕ ਥੱਲੋਂ ਮਿੱਟੀ ਉਤਰ ਗਈ, ਤਾਂ ਕਰਕੇ ਗੱਡੀ ਪਲਟੀ ਆ। ਇਹ ਇਹ ਗੱਡੀ ਨਹੀਂ ਸੀ ਪਲਟਣੀ।
ਕਿਹੜੀ ਕਲੋਨੀ ਹੈ ਭਾਜੀ ਜਿਹੜਾ?
ਨਾਮ ਨਹੀਂ ਪਤਾ, ਪਿੱਛੇ ਬਣੀ ਆ।
ਕਿੰਨੇ ਟਾਈਮ ਤੋਂ ਬਣੀ ਹੈ ਭਾਜੀ?
ਇੰਦਰਾ ਕਲੋਨੀ।
ਕਿੰਨੇ ਟਾਈਮ ਤੋਂ ਬਣੀ ਹੈ ਭਾਜੀ?
ਇਹ ਕਾਫੀ ਟਾਈਮ ਹੋ ਗਿਆ ਇਹਨੂੰ ਬਣੀਆਂ ਨੂੰ, ਹੋ ਗਿਆ ਤਾਂ ਪੰਦਰਾਂ ਕੁ ਸਾਲ ਦਾ ਹੋ ਗਏ।
ਤੇ ਪਾਣੀ
ਪਾਣੀ ਦਾ ਕੋਈ ਨੁਕਸਾਨ ਨਹੀਂ ਹੁੰਦਾ, ਨਿਕਾਸ ਹੈ ਨਹੀਂ ਕਿਤੇ ਵੀ।
ਇਹਦਾ ਪਾਣੀ ਦਾ ਨਿਕਾਸ ਹੈ ਨਹੀਂ ਭਾਜੀ ਕੋਈ?
ਅੱਗੇ ਪਹਿਲਾਂ ਉੱਥੇ ਸੜਕ ਖਰਾਬ ਸੀ, ਉੱਥੇ ਕਰ ਕਰਾ ਕੇ ਨਾ ਟੋਆ ਟੋਆ ਪੱਟਿਆ ਲੜ ਲੁੜ ਕੇ, ਮੁੜ ਕੇ ਉਹ ਟੋਆ ਭਰਨ ਤੋਂ ਬਾਅਦ ਸਾਰਾ ਪਾਣੀ ਇੱਥੇ ਆਉਂਦਾ।
ਠੀਕ ਹੈ। ਠੀਕ ਹੈ ਜੀ।
ਇੱਥੋਂ ਸਾਰਾ ਥੱਲੇ ਜਾ ਰਿਹਾ ਸੀ ਪਾਣੀ।
ਜਿਹੜਾ ਇਹ ਹਾਦਸਾ ਵਾਪਰਿਆ, ਇਹ ਪਾਣੀ ਦੇ ਕਾਰਨ ਵਾਪਰਿਆ?
ਪਾਣੀ ਦੇ ਕਰਕੇ ਵਾਪਰਿਆ, ਕਿਉਂਕਿ ਸੜਕ ਥੱਲੋਂ ਮਿੱਟੀ ਨਿਕਲ ਗਈ ਪਾਣੀ ਨਾਲ।